ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਆਪਣੀ ਵੀਡੀਓ ਹੈਗੀ ਆ ਕਿ ਐਂਡ ਕਰਾਉਣੀ, ਅੱਤ ਕਰਾਉਣੀ, ਇਹ ਕੰਮ ਸਿਰਫ ਪਰਮਾਤਮਾ ਦੇ ਹਿੱਸੇ ਆਇਆ। ਬੰਦਾ ਤਾਂ ਐਵੇਂ ਹੀ ਬਸ ਛੋਟੀਆਂ-ਮੋਟੀਆਂ ਗੱਲਾਂ ਦੇ ਉੱਤੋਂ ਹੀ ਆਪਣੇ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ। ਕਈ ਵਾਰੀ ਸਾਡੇ ਆਲੇ ਦੁਆਲੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਸੁਣ ਕੇ ਸਾਡਾ ਦਿਮਾਗ ਸੁੰਨ ਹੋ ਜਾਂਦਾ, ਮੰਨਣ ਨੂੰ ਸਾਡਾ ਦਿਲ ਨਹੀਂ ਕਰਦਾ ਵੀ ਇਦਾਂ ਕਿੱਦਾਂ ਹੋ ਸਕਦਾ, ਕਿਉਂਕਿ ਉਹ ਸਾਡੀ ਸਮਝ ਤੋਂ ਪਰੇ ਹੋ ਜਾਂਦੀਆਂ ਨੇ ਚੀਜ਼ਾਂ। ਫਿਰ ਕਈ ਵਾਰ ਆਪਾਂ ਉਹ ਚੀਜ਼ਾਂ ਨੂੰ ਮੰਨਣ ਤੋਂ ਮੁਨਕਰ ਹੋ ਜਾਂਦੇ ਹਾਂ। ਪਰ ਆਹ ਜਿਹੜੀ ਘਟਨਾ, ਇਹਨੂੰ ਪੂਰੇ ਭਾਰਤ ਦੇ ਵਿੱਚ, ਕਰਨਾਟਕ ਦੇ ਵਿੱਚ ਜਾਣਦੇ ਨੇ ਲੋਕ। ਤੁਸੀਂ ਇਹਦੀ ਵੀਡੀਓ YouTube ਤੇ ਦੇਖ ਸਕਦੇ ਹੋ, ਬੜੇ ਲੋਕਾਂ ਨੇ ਸ਼ੇਅਰ ਕੀਤੀ ਆ। ਕਰਨਾਟਕ ਦਾ ਸ਼ਹਿਰ ਆ ਹੁਬਲੀ, ਉੱਥੇ ਇੱਕ ਮਜ਼ਾਰ ਆ, ਇੱਕ ਫੱਕਰ ਦੀ ਕਬਰ ਆ ਜਿਹਦੇ ਉੱਤੇ ਮਜ਼ਾਰ ਬਣੀ ਹੋਈ ਆ, ਤੇ ਉਹਨੂੰ ਦਫਨਾਏ ਨੂੰ ਤਕਰੀਬਨ ਤਕਰੀਬਨ ਦੋ ਤਿੰਨ ਸੌ ਸਾਲ ਹੋ ਗਏ। ਤੇ ਇਹ ਮਜ਼ਾਰ ਇਦਾਂ ਹੀ ਚੱਲਦੀ ਆ, ਆਲੇ ਦੁਆਲੇ ਮੁਸਲਮ ਭਾਈਚਾਰਾ ਰਹਿੰਦਾ, ਉਹ ਆਪਣਾ ਉੱਥੇ ਜੋ ਵੀ ਨਮਾਜ਼ ਪੜ੍ਹਨੀ ਆ ਜਾਂ ਮੱਥਾ ਟੇਕਣਾ, ਉਹ ਸਾਰਾ ਕੁਛ ਉਹਨਾਂ ਦਾ ਕਾਰਜ ਉੱਥੇ ਚੱਲਦਾ ਰਹਿੰਦਾ। ਤੇ ਉੱਥੇ ਕਰਨਾਟਕ ਦੀ ਗਵਰਨਮੈਂਟ ਉਹ ਜਿਹੜੀ ਰੋਡ ਦੇ ਉੱਤੇ ਮਜ਼ਾਰ ਹੁੰਦੀ ਆ, ਰੋਡ ਨੂੰ ਚੌੜਾ ਕਰਨ ਦਾ ਡਿਸੀਜਨ ਲੈਂਦੀ ਆ ਤੇ ਉਹ ਇਹਨਾਂ ਨੂੰ ਨੋਟਿਸ ਭੇਜ ਦਿੰਦੀ ਆ ਵੀ ਅਸੀਂ ਇਹ ਮਜ਼ਾਰ ਢਾਹ ਦੇਣੀ ਆ, ਜਾਂ ਤੁਸੀਂ ਆਪ ਇਹ ਮਜ਼ਾਰ ਨੂੰ ਢਾਹ ਕੇ ਸਾਡੇ ਵਾਸਤੇ ਜਗ੍ਹਾ ਖਾਲੀ ਕਰੋ। ਤੇ ਸਾਰਾ ਮੁਸਲਮ ਭਾਈਚਾਰਾ ਆਪਸ ਦੇ ਵਿੱਚ ਇਕੱਠਾ ਹੋ ਕੇ ਸਲਾਹ ਕਰਦਾ ਵੀ ਆਪਾਂ ਗੌਰਮੈਂਟ ਦੇ ਕੰਮ ਦੇ ਵਿੱਚ ਦਖਲ ਨਹੀਂ ਦੇਣਾ, ਆਪਾਂ ਨੂੰ ਇਹ ਮਜ਼ਾਰ ਪਿੱਛੇ ਮੂਵ ਕਰ ਦੇਣੀ ਚਾਹੀਦੀ ਆ। ਤੇ ਉਹ ਉਸ ਜਗ੍ਹਾ ਦੇ ਉੱਤੋਂ ਉਸ ਫੱਕਰ ਦੀ ਜਿਹੜੀ ਕਬਰ ਹੁੰਦੀ ਆ ਉਹਨੂੰ ਪੱਟਦੇ ਨੇ ਤੇ ਪੱਟ ਕੇ ਉਹ ਨਵੀਂ ਕਬਰ ਪਿੱਛੇ ਹਟਵੀਂ ਬਣਾ ਕੇ ਉਹਦੇ ਵਿੱਚ ਉਹਨੂੰ ਦਫਨ ਕਰਨ ਵਾਸਤੇ ਲੈ ਕੇ ਜਾਂਦੇ ਨੇ। ਤੇ ਹੁਣ ਉੱਥੇ ਚਮਤਕਾਰ ਕੀ ਹੁੰਦਾ ਕਿ ਜਦੋਂ ਉਹ ਉਸ ਕਬਰ ਨੂੰ ਪੱਟਦੇ ਆ ਤੇ ਉਹਦੇ ਵਿੱਚੋਂ ਉਸ ਫੱਕਰ ਦੀ ਜਿਹੜੀ ਬਾਡੀ ਆ ਦੋ ਤਿੰਨ ਸੌ ਸਾਲ ਬਾਅਦ ਉਵੇਂ ਦੀ ਉਵੇਂ ਜਿਉਂ ਦੀ ਤਿਉਂ ਨਿਕਲਦੀ ਆ, ਤੇ ਜਿਹਨੂੰ ਦੇਖ ਕੇ ਲੋਕ ਹੈਰਾਨ ਹੋ ਜਾਂਦੇ ਆ। ਤੇ ਜ਼ਿਆਦਾ ਲੋਕਾਂ ਨੂੰ ਇਹ ਚੀਜ਼ ਦਾ ਸਮਝ ਨਾ ਆਵੇ, ਪਤਾ ਨਾ ਲੱਗੇ, ਤਾਂ ਅਚਾਨਕ ਹੀ ਕਹਿੰਦੇ ਜਦੋਂ ਉਹ ਬਾਡੀ ਬਾਹਰ ਨਿਕਲਦੀ ਆ ਤਾਂ ਲਾਈਟ ਚਲੇ ਜਾਂਦੀ ਆ, ਹਨੇਰਾ ਹੋ ਜਾਂਦਾ। ਤੇ ਉਹ ਬਾਡੀ ਤਾਂ ਬਾਡੀ, ਉਹਦੇ ਨਾਲ ਜਿਹੜਾ ਕਫਨ ਸੀਗਾ ਉਹ ਵੀ ਕਫਨ ਜਿਉਂ ਦਾ ਤਿਉਂ ਹੀ ਪਿਆ ਹੁੰਦਾ। ਤੇ ਫਿਰ ਉਹ ਜਿਹੜੇ ਉੱਥੇ ਸਿਆਣੇ ਲੋਕ ਹੁੰਦੇ ਆ ਉਹ ਉਹਦੇ ਉੱਤੇ ਹਰਾ ਕੱਪੜਾ, ਹਰੀ ਚਾਦਰ ਦੇ ਕੇ ਤੇ ਉਹ ਬਾਡੀ ਨੂੰ ਦੁਬਾਰਾ ਲਪੇਟ ਦਿੰਦੇ ਆ। ਜਦ ਤੱਕ ਲਾਈਟ ਆਉਂਦੀ ਆ, ਲਾਈਟ ਦਾ ਪ੍ਰਬੰਧ ਹੁੰਦਾ, ਤੇ ਉਹ ਦੁਬਾਰਾ ਉਹ ਬਾਡੀ ਨੂੰ ਰੈਪ ਅਪ ਕਰ ਦਿੰਦੇ ਆ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਉਹ ਕਿਸੇ ਨੂੰ ਦਿਖਾਉਂਦੇ ਨਹੀਂ, ਤੇ ਫਿਰ ਉਹ ਉਹਨੂੰ ਨਵੀਂ ਜਗ੍ਹਾ ਦੇ ਉੱਤੇ ਦਫਨਾਇਆ ਜਾਂਦਾ। ਕਹਿਣ ਦਾ ਮਤਲਬ ਵੀ ਇਹ ਵੀ ਇੱਕ ਪ੍ਰਮਾਤਮਾ ਦਾ ਕਰਿਸ਼ਮਾ ਹੀ ਆ ਵੀ ਇੰਨੇ ਸਮੇਂ ਬਾਅਦ ਕਿਸੇ ਦਾ ਸਰੀਰ ਇੱਦਾਂ ਹੀ ਮਿਲ ਜਵੇ ਜਿਵੇਂ ਉਹ ਦਫਨ ਕੀਤਾ ਹੋਵੇ। ਇੱਦਾਂ ਦੀਆਂ ਘਟਨਾਵਾਂ ਅੱਗੇ ਵੀ ਬਹੁਤ ਵਾਰੀ ਹੋਈਆਂ ਨੇ ਇਤਿਹਾਸ ਦੇ ਵਿੱਚ।
ਤੇ ਇਹ ਚੀਜ਼ਾਂ ਬੜੀਆਂ ਹੈਰਾਨ ਕਰ ਦਿੰਦੀਆਂ ਨੇ। ਇੱਥੋਂ ਪਤਾ ਲੱਗਦਾ ਵੀ ਜਿਹੜਾ ਪਰਮਾਤਮਾ ਉਹ ਚਾਹੇ ਤਾਂ ਕੁਝ ਵੀ ਕਰ ਸਕਦਾ, ਐਂਡ ਅੱਤ ਸਭ ਕੁਝ ਕਰਵਾ ਦਿੰਦਾ ਉਹ। ਉਹਦੀ ਮੌਜ ਆ, ਮੌਜ ਦੇ ਵਿੱਚ ਆਇਆ ਉਹ ਹਵਾਵਾਂ ਦੇ, ਪਹਾੜਾਂ ਦੇ, ਪਾਣੀਆਂ ਦੇ, ਦਰਿਆਵਾਂ ਦੇ, ਸਮੁੰਦਰਾਂ ਦੇ, ਹਰ ਚੀਜ਼ ਦੇ ਰੁੱਖ ਬਦਲ ਦਿੰਦਾ। ਮੌਜ ਦੇ ਵਿੱਚ ਆਇਆ ਨਵੀਂ ਧਰਤੀ ਪੈਦਾ ਕਰ ਦਿੰਦਾ, ਮੌਜ ਦੇ ਵਿੱਚ ਆਇਆ ਨਵਾਂ ਸੂਰਜ ਪੈਦਾ ਕਰ ਦਿੰਦਾ, ਮੌਜ ਦੇ ਵਿੱਚ ਆਇਆ ਤਾਂ ਇੱਕ ਸੈਕਿੰਡ ਦੇ ਵਿੱਚ ਤਬਾਹ ਵੀ ਕਰ ਦਿੰਦਾ। ਇਹ ਆ ਉਸ ਪਰਮਾਤਮਾ ਦੀਆਂ ਰਹਿਮਤਾਂ, ਉਹਦੀ ਕਿਰਪਾ।
ਜਦੋਂ ਆਪਾਂ ਇੱਦਾਂ ਦੀਆਂ ਵੀਡੀਓ ਸ਼ੇਅਰ ਕਰਦੇ ਹਾਂ, ਉਹਨੂੰ ਕਿਸੇ ਧਰਮ ਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ, ਕਿਉਂਕਿ ਆਪਾਂ ਸਿਰਫ ਇੱਕ ਐਗਜ਼ੈਂਪਲ ਲੈਂਦੇ ਹਾਂ ਕਿ ਉਹ ਪਰਮਾਤਮਾ, ਉਹਦੇ ਗੁਣ ਗਾ ਸਕੀਏ, ਆਪਾਂ ਆਪਾਂ ਦੱਸ ਸਕੀਏ ਕਿ ਉਹ ਕਿੰਨਾ ਵੱਡਾ, ਅਤੇ ਜੇ ਉਹ ਚਾਹੇ ਤਾਂ ਉਹ ਚੀਜ਼ਾਂ ਵੀ ਕਰ ਦਿੰਦਾ ਜਿਹੜੀਆਂ ਕਦੇ ਨਹੀਂ ਹੋਣੀਆਂ ਹੁੰਦੀਆਂ, ਜਿਹੜੀਆਂ ਸਾਡੀ ਸੋਚ ਸਮਝ ਤੋਂ ਕਿਤੇ ਬਹੁਤ ਪਰੇ ਨੇ। ਸੋ ਇਸੇ ਕਰਕੇ ਜ਼ਿੰਦਗੀ ਬੜੀ ਖੂਬਸੂਰਤ ਆ। ਉਸ ਪਰਮਾਤਮਾ ਦਾ ਨਾਮ ਲੈਣਾ ਅੱਜ ਹੀ ਸ਼ੁਰੂ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ। ਜਦੋਂ ਤੁਸੀਂ ਵਾਹਿਗੁਰੂ ਵਾਹਿਗੁਰੂ, ਅਕਾਲ ਅਕਾਲ ਜਪਣਾ ਸ਼ੁਰੂ ਕਰੋਗੇ ਤਾਂ ਦੇਖਿਓ ਤੁਸੀਂ ਕਣ ਕਣ ਦੇ ਵਿੱਚੋਂ ਤੁਹਾਨੂੰ ਪਰਮਾਤਮਾ ਦਿਖਣ ਲੱਗ ਜਾਂਦਾ, ਨਜ਼ਰ ਆਉਣ ਲੱਗ ਜਾਂਦਾ। ਜ਼ਿੰਦਗੀ ਬੜੀ ਖੂਬਸੂਰਤ ਆ, ਇਹਨੂੰ ਵੇਸਟ ਨਾ ਕਰੋ। ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਅੱਗੇ ਦੀ ਜਿਹੜੀ ਵਿਧੀ ਆ ਉਹ ਪਰਮਾਤਮਾ ਆਪਣੇ ਆਪ ਹੀ ਬਦਲ ਦਿੰਦਾ ਵਾ। ਉਹ ਫਿਕਰ ਨਾ ਕਰੋ ਵੀ ਤੁਸੀਂ ਕਿਹੜੇ ਰੰਗ ਰੂਪ ਦੇ ਵਿੱਚੋਂ ਖਾਂਦੇ ਪੀਂਦੇ ਹੋ, ਨਹੀਂ ਖਾਂਦੇ ਪੀਂਦੇ, ਇਹ ਸਾਰੇ ਸਵਾਲ ਜਵਾਬ ਇਹ ਪਿੱਛੇ ਸਿੱਟੋ। ਸਿਰਫ ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ, ਅਰਦਾਸ ਕਰੋ ਵੀ ਬਾਬਾ ਸਹੀ ਰਾਹ ਦਿਖਾ, ਤਾਂ ਆਪਣੇ ਆਪ ਹੀ ਰਾਹ ਬਣਦੇ ਜਾਂਦੇ ਨੇ। ਧੰਨਵਾਦ, ਜਿਉਂਦੇ ਵਸਦੇ ਰਹੋ।
ਇੱਕ।